ਸੰਗਤ ਜੀ, ਇੱਕ ਗੁਰੂ ਘਰ ਤੇ ਸ਼ਰਧਾ ਭਾਵਨਾ ਰੱਖਣ ਵਾਲਾ ਸਿੱਖ ਹੋਇਆ ਹੈ, ਭਾਈ ਗਰੀਬੂ ਹੈ ਇਸ ਦਾ ਨਾਮ। ਕੀ ਹੋਇਆ ਕਿ ਇੱਕ ਦਿਨ ਇਹ ਲੰਗ ਨਗਰ ਦੇ ਵਿੱਚੋਂ ਲੰਘਿਆ ਜਾ ਰਿਹਾ ਹੈ ਤੇ ਕੀ ਵੇਖਦਾ ਹੈ, ਧਰਮਸ਼ਾਲਾ ਦੇ ਵਿੱਚ ਬਹੁਤ ਸਾਰੀਆਂ ਸੰਗਤਾਂ ਇਕੱਠੀਆਂ ਹੋਈਆਂ ਨੇ। ਪੁੱਛਣ ਤੇ ਪਤਾ ਲੱਗਿਆ ਕਿ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਹਰਿਮੰਦਰ ਸਾਹਿਬ ਦੇ ਸਰੋਵਰ ਦੀ ਸੇਵਾ ਕਰਵਾ ਰਹੇ ਨੇ ਤੇ ਉਹਨਾਂ ਨੇ ਸੰਦੇਸ਼ਾ ਭੇਜਿਆ ਹੈ ਕਿ ਸੰਗਤਾਂ ਆਪਣੇ ਦਸਵੰਧ ਦੀ ਭੇਟਾ ਲੈ ਕੇ ਹਰਿਮੰਦਰ ਸਾਹਿਬ ਪਹੁੰਚਣ। ਇਸ ਦੇ ਮਨ ਦੇ ਵਿੱਚ ਆਇਆ ਕਿ ਮੈਂ ਵੀ ਕੁਝ ਭੇਟ ਕਰ ਦੇਵਾਂ, ਚੱਲ ਰਹੀ ਸੇਵਾ ਦੇ ਵਿੱਚ ਕੁਝ ਅਰਪਣ ਕਰ ਦੇਵਾਂ। ਜੇਬਾਂ ਦੇ ਵਿੱਚ ਹੱਥ ਮਾਰਿਆ, ਜੇਬਾਂ ਖਾਲੀ ਨੇ। ਗਰੀਬੀ ਇਸ ਦੇ ਉੱਤੇ ਇਤਨੀ ਹੈ ਕਿ ਸਵੇਰ ਦਾ ਪ੍ਰਸ਼ਾਦਾ ਪਾਣੀ ਛਕ ਲੈਂਦੇ ਹਨ ਤੇ ਸ਼ਾਮਾਂ ਦੇ ਪ੍ਰਸ਼ਾਦੇ ਪਾਣੀ ਦੀ ਚਿੰਤਾ ਪੈ ਜਾਂਦੀ ਹੈ। ਕੱਪੜੇ ਫਟੇ ਹੋਏ ਨੇ ਤੇ ਜੇਬਾਂ ਦੇ ਵਿੱਚੋਂ ਕੁਝ ਨਹੀਂ ਲੱਭਾ ਇਸ ਨੂੰ, ਉਦਾਸ ਹੋ ਜਾਂਦਾ ਹੈ। ਨੇਤਰ ਭਰ ਆਉਂਦੇ ਨੇ ਤੇ ਪਾਤਸ਼ਾਹ ਦੇ ਚਰਨਾਂ ਦੇ ਵਿੱਚ ਅਰਦਾਸ ਬੇਨਤੀ ਕਰਦਾ ਹੈ। ਉੱਥੇ ਖਲੋ ਕੇ ਹੱਥ ਜੋੜ ਲੈਂਦਾ ਹੈ, ਪਾਤਸ਼ਾਹ ਕਿਰਪਾ ਕਰੀਂ ਗਰੀਬ ਦੇ ਉੱਤੇ। ਸਤਿਗੁਰੂ ਪਾਤਸ਼ਾਹ, ਐਸੇ ਦਿਨ ਆਏ ਹਨ, ਕਿਧਰੇ ਡੋਲ ਨਾ ਜਾਵਾਂ, ਆਪਣੇ ਚਰਨਾਂ ਦੇ ਨਾਲ ਲਾਈ ਰੱਖੀਂ ਸਤਿਗੁਰੂ ਪਾਤਸ਼ਾਹ। ਕੀ ਆਖ ਰਿਹਾ ਹੈ ਭਾਈ ਗਰੀਬੂ? ਆਓ ਆਪਾਂ ਵੀ ਪੜ੍ਹ ਲਈਏ, ਸਾਰੇ ਜਾਣੇ ਪਿਆਰ ਦੇ ਨਾਲ ਬੋਲਿਓ ਭਾਈ। ਮੈਨੂੰ ਰੱਖ ਚਰਨਾਂ ਦੇ ਕੋਲ, ਮੇਰਾ ਮਨ ਡੋਲੇ ਨਾ। ਮੈਨੂੰ ਰੱਖ ਚਰਨਾਂ ਦੇ ਕੋਲ, ਮੇਰਾ ਮਨ ਡੋਲੇ ਨਾ।
ਦੇ ਕੋਲ ਡੋਲੇ ਨਾ, ਰੱਖ ਚਰਨਾਂ ਦੇ ਕੋਲ ਮੇਰਾ ਮਨ ਡੋਲੇ ਨਾ।
ਮੈਨੂੰ ਰੱਖ ਚਰਨਾਂ ਦੇ ਕੋਲ, ਮੇਰਾ ਮਨ ਡੋਲੇ ਨਾ। ਰੱਖ ਚਰਨਾਂ ਦੇ ਕੋਲ, ਮੇਰਾ ਮਨ ਡੋਲੇ ਨਾ।
ਚਰਨਾਂ ਦੇ ਕੋਲ ਮਨ ਮੇਰਾ ਡੋਲੇ ਨਾ, ਰੱਖ ਚਰਨਾਂ ਦੇ ਕੋਲ ਮਨਾ ਮੇਰਾ ਡੋਲੇ ਨਾ।
ਅਰਦਾਸਾਂ ਕਰੀ ਜਾ ਰਿਹਾ ਹੈ ਸਤਿਗੁਰੂ ਦੇ ਚਰਨਾਂ ਦੇ ਵਿੱਚ ਤੇ ਨੇਤਰਾਂ ਦੇ ਵਿੱਚੋਂ ਪਰਲ ਪਰਲ ਅੱਥਰੂ ਵਹਿ ਰਹੇ ਨੇ। ਘਰ ਵੱਲ ਨੂੰ ਚੱਲ ਪੈਂਦਾ ਹੈ ਭਾਈ ਗਰੀਬੂ। ਘਰ ਪਹੁੰਚ ਕੇ ਆਪਣੀ ਘਰ ਵਾਲੀ ਨੂੰ ਆਖਦਾ ਹੈ, ਭਲੀਏ ਘਰ ਦੇ ਵਿੱਚ ਵੇਖ ਕੋਈ ਪੈਸਾ ਧੇਲਾ ਪਿਆ ਹੈ, ਕੋਈ ਦਮੜੀ ਪਈ ਹੈ ਤਾਂ ਮੈਂ ਸਤਿਗੁਰਾਂ ਦੀ ਚੱਲ ਰਹੀ ਸੇਵਾ ਦੇ ਵਿੱਚ ਹਿੱਸਾ ਪਾਉਣਾ ਹੈ। ਸਤਿਗੁਰਾਂ ਨੇ ਸੁਨੇਹਾ ਲਾਇਆ ਹੈ ਕਿ ਦਸਵੰਧ ਦੀ ਭੇਟਾ ਹਾਜ਼ਰ ਕਰਨੀ ਹੈ। ਮੇਰੇ ਕੋਲ ਇਸ ਵਕਤ ਕੁਝ ਨਹੀਂ ਹੈ ਤੇ ਤੂੰ ਘਰ ਦੇ ਵਿੱਚ ਵੇਖ ਜੇ ਕੋਈ ਪੈਸਾ ਪਿਆ ਹੈ ਤਾਂ ਆਪਾਂ ਚੱਲ ਰਹੀ ਸੇਵਾ ਦੇ ਵਿੱਚ ਹਿੱਸੇ ਪਾ ਲਈਏ। ਉਸ ਦੀ ਘਰਵਾਲੀ ਬੋਲਦੀ ਹੈ, ਸੁਆਮੀ ਮੈਂ ਤੁਹਾਡੇ ਤੋਂ ਲੁਕੋ ਕੇ ਅੱਜ ਤੱਕ ਕੁਝ ਨਹੀਂ ਰੱਖਿਆ, ਜੋ ਕੁਝ ਹੈ ਤੁਹਾਡੇ ਸਾਹਮਣੇ ਹੈ, ਘਰ ਦੇ ਵਿੱਚ ਕੋਈ ਪੈਸਾ ਨਹੀਂ ਹੈ ਇਸ ਵਕਤ। ਉਦਾਸ ਹੋ ਜਾਂਦਾ ਹੈ ਤੇ ਆਪਣੀ ਘਰਵਾਲੀ ਨੂੰ ਆਖਦਾ ਹੈ, ਭਲੀਏ ਇਸ ਤਰ੍ਹਾਂ ਕਰ, ਝਾੜੂ ਚੱਕ ਤੇ ਸਾਰੇ ਘਰ ਦੇ ਵਿੱਚ ਆਪਾਂ ਝਾੜੂ ਮਾਰਨਾ ਕਰੀਏ, ਮਤਾਂ ਕੋਈ ਦਮੜੀ ਡਿੱਗੀ ਹੋਈ ਲੱਭ ਜਾਵੇ ਕਿਸੇ ਖੱਲ ਖੂੰਜੇ ਦੇ ਵਿੱਚੋਂ, ਆਪਾਂ ਝਾੜੂ ਲਾਉਂਦੇ ਹਾਂ ਘਰ ਦੇ ਵਿੱਚ। ਝਾੜੂ ਚੱਕਦੇ ਨੇ ਤੇ ਸਾਰੇ ਘਰ ਦੇ ਵਿੱਚ ਝਾੜੂ ਲਾਉਣ ਲੱਗ ਜਾਂਦੇ ਨੇ। ਕੀ ਹੋਇਆ, ਇੱਕ ਕੌਡੀ ਕਿਸੇ ਗੁੱਠ ਵਿੱਚ ਪਈ ਇਹਨਾਂ ਨੂੰ ਲੱਭ ਜਾਂਦੀ ਹੈ। ਖੁਸ਼ ਹੁੰਦਾ ਹੈ ਗਰੀਬੂ ਕਿ ਸੇਵਾ ਦੇ ਵਿੱਚ ਅੱਜ ਮੇਰਾ ਹਿੱਸਾ ਵੀ ਪੈ ਜਾਵੇਗਾ। ਦੋਵੇਂ ਜਾਣੇ ਤੁਰ ਪੈਂਦੇ ਨੇ ਧਰਮਸ਼ਾਲਾ ਦੇ ਵੱਲ ਨੂੰ, ਕੌਡੀ ਹੱਥ ਵਿੱਚ ਲਈ ਹੈ ਤੇ ਤੁਰੇ ਜਾ ਰਹੇ ਨੇ। ਧਰਮਸ਼ਾਲਾ ਦੇ ਵਿੱਚ ਪਹੁੰਚ ਕੇ ਕੀ ਵੇਖਦੇ ਨੇ ਕਿ ਸੰਗਤਾਂ ਉੱਥੋਂ ਜਾ ਚੁੱਕੀਆਂ ਨੇ, ਧਰਮਸ਼ਾਲਾ ਖਾਲੀ ਪਈ ਹੈ, ਸੰਗਤਾਂ ਆਪਣੀ ਭੇਟਾ ਲੈ ਕੇ ਚਲੀਆਂ ਗਈਆਂ ਨੇ ਗੁਰੂ ਦਰਬਾਰ ਵੱਲ ਨੂੰ। ਉਦਾਸ ਹੋ ਜਾਂਦੇ ਨੇ। ਫਿਰ ਸੋਚਿਆ ਕਿ ਚਲੋ ਆਪਾਂ ਆਪ ਹੀ ਜਾ ਕੇ ਇਹ ਭੇਟਾ ਅਰਪਣ ਕਰ ਆਉਂਦੇ ਹਾਂ। ਤੁਰ ਪੈਂਦੇ ਨੇ, ਗੁਰੂ ਦਰਬਾਰ ਵਿੱਚ ਪਹੁੰਚ ਜਾਂਦੇ ਨੇ। ਕੀ ਵੇਖਦੇ ਨੇ, ਸਾਹਮਣੇ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਆਸਣਾਂ ਤੇ ਬਿਰਾਜਮਾਨ ਨੇ, ਸੰਗਤਾਂ ਸਨਮੁਖ ਬੈਠੀਆਂ ਨੇ ਤੇ ਆਪੋ ਆਪਣੀ ਸੇਵਾ, ਆਪੋ ਆਪਣੀ ਦਸਵੰਧ ਦੀ ਭੇਟਾ ਸਤਿਗੁਰਾਂ ਨੂੰ ਅਰਪਣ ਕਰ ਰਹੀਆਂ ਨੇ। ਸਤਿਗੁਰਾਂ ਦੇ ਸਾਹਮਣੇ ਮਾਇਆ ਦਾ ਢੇਰ ਲੱਗਿਆ ਪਿਆ ਹੈ। ਦੂਰੋਂ ਦੂਰੋਂ ਸੰਗਤਾਂ ਆਉਂਦੀਆਂ ਨੇ ਤੇ ਆਪੋ ਆਪਣੀ ਭੇਟਾ, ਕੋਈ ਰਸਦ, ਕੋਈ ਮਾਇਆ ਸਤਿਗੁਰਾਂ ਦੇ ਚਰਨਾਂ ਦੇ ਵਿੱਚ ਅਰਪਣ ਕਰ ਰਹੀਆਂ ਨੇ। ਭਾਈ ਗਰੀਬੂ ਉੱਥੇ ਪਹੁੰਚਦਾ ਹੈ, ਦੇਖਦਾ ਹੈ ਕਿ ਇਤਨੀ ਮਾਇਆ ਪਈ ਹੈ ਸਤਿਗੁਰਾਂ ਦੇ ਚਰਨਾਂ ਦੇ ਵਿੱਚ, ਮੇਰੀ ਕੌਡੀ ਦਾ ਕੀ ਕੀਮਤ ਹੈ, ਕੀ ਮੁੱਲ ਹੈ ਇੱਥੇ। ਪਿੱਛੇ ਸੰਗਤ ਦੇ ਬੈਠ ਜਾਂਦਾ ਹੈ। ਸੰਗਤਾਂ ਆਪੋ ਆਪਣੀ ਭੇਟਾ ਅਰਪਣ ਕਰ ਰਹੀਆਂ ਨੇ।
ਜਦ ਸਾਰੀਆਂ ਸੰਗਤਾਂ ਨੇ ਭੇਟਾ ਦੇ ਦਿੱਤੀ ਤਾਂ ਸੇਵਾਦਾਰ ਆਖਣ ਲੱਗੇ, ਸਤਿਗੁਰੂ ਮਹਾਰਾਜ, ਸਾਰੀ ਭੇਟਾ ਪਹੁੰਚ ਚੁੱਕੀ ਹੈ ਤੇ ਆਪਾਂ ਅਰਦਾਸਾ ਸੋਧ ਲਈਏ, ਸੰਗਤਾਂ ਨੇ ਪ੍ਰਸ਼ਾਦਾ ਪਾਣੀ ਛਕਣਾ ਹੈ। ਪਾਤਸ਼ਾਹ ਨੇ ਸੰਗਤ ਵੱਲ ਵੇਖਿਆ ਤੇ ਇੱਕ ਵਾਰੀ ਸਾਰਿਆਂ ਨੂੰ ਫੇਰ ਉੱਚੀ ਬੋਲ ਕੇ ਆਖਿਆ, ਭਾਈ ਜੇ ਕਿਸੇ ਦੀ ਭੇਟਾ ਰਹਿੰਦੀ ਹੈ ਤਾਂ ਅਰਪਣ ਕਰ ਦੇਵੋ। ਭਾਈ ਗਰੀਬੂ ਉੱਠਦਾ ਉੱਠਦਾ ਫੇਰ ਬੈਠ ਗਿਆ, ਕੌਡੀ ਹੱਥ ਵਿੱਚ ਘੁੱਟ ਲਈ। ਸਤਿਗੁਰਾਂ ਨੇ ਇੱਕ ਵਾਰ ਫੇਰ ਆਵਾਜ਼ ਦਿੱਤੀ, ਭਾਈ ਜੇ ਕਿਸੇ ਦੀ ਭੇਟਾ ਰਹਿੰਦੀ ਹੈ ਤਾਂ ਜਮ੍ਹਾਂ ਕਰਵਾ ਦੇਵੋ। ਗਰੀਬੂ ਨਹੀਂ ਉੱਠਦਾ। ਇੱਕ ਵਾਰ ਫੇਰ ਸਤਿਗੁਰਾਂ ਨੇ ਆਵਾਜ਼ਾਂ ਮਾਰਿਆ, ਭਾਈ ਜੇ ਕਿਸੇ ਦੀ ਭੇਟਾ ਅਰਪਣ ਕਰਨ ਵੱਲੋਂ ਰਹਿ ਗਈ ਹੈ ਤਾਂ ਜਮ੍ਹਾਂ ਕਰਵਾ ਦੇਵੋ। ਨਹੀਂ ਉੱਠਿਆ ਗਰੀਬੂ। ਸਤਿਗੁਰੂ ਮਹਾਰਾਜ ਕੀ ਕਰਦੇ ਨੇ? ਆਸਣਾਂ ਤੋਂ ਉੱਠਦੇ ਨੇ ਤੇ ਸੰਗਤਾਂ ਦੇ ਵਿੱਚ ਦੀ ਹੁੰਦੇ ਹੋਏ ਭਾਈ ਗਰੀਬੂ ਦੇ ਕੋਲ ਪਹੁੰਚ ਜਾਂਦੇ ਨੇ। ਆਖਦੇ ਨੇ, ਭਾਈ ਗਰੀਬੂ, ਕੀ ਗੱਲ ਹੈ ਭਾਈ, ਆਪਣੀ ਭੇਟਾ ਅਰਪਣ ਨਹੀਂ ਕਰਦਾ? ਘਰੋਂ ਲੈ ਕੇ ਚੱਲਿਆ ਹੈ ਤੇ ਪਰ ਗੁਰੂ ਘਰ ਦੇ ਵਿੱਚ ਆਪਣੀ ਭੇਟਾ ਜਮ੍ਹਾਂ ਨਹੀਂ ਕਰਵਾਉਂਦਾ। ਉੱਠ ਖਲੋਂਦਾ ਹੈ ਭਾਈ ਗਰੀਬੂ, ਅੱਖਾਂ ਦੇ ਵਿੱਚ ਅੱਥਰੂ ਨੇ, ਜਾਰੋ ਜਾਰ ਰੋਈ ਜਾ ਰਿਹਾ ਹੈ। ਸਤਿਗੁਰੂ, ਇਤਨੀ ਜ਼ਿਆਦੇ ਮਾਇਆ ਪਈ ਹੈ ਆਪ ਜੀ ਦੇ ਚਰਨਾਂ ਦੇ ਵਿੱਚ, ਮੈਂ ਸੋਚੀ ਜਾ ਰਿਹਾ ਹਾਂ ਮੇਰੇ ਗਰੀਬ ਦੀ ਕੌਡੀ ਦਾ ਕੀ ਮੁੱਲ ਹੈ ਇਸ ਮਾਇਆ ਦੇ ਅੱਗੇ। ਕੌਡੀ ਸਤਿਗੁਰਾਂ ਦੇ ਅੱਗੇ ਕਰ ਦਿੱਤੀ ਤੇ ਪਾਤਸ਼ਾਹ ਨੇ ਗਰੀਬੂ ਦੇ ਹੱਥ ਉੱਤੋਂ ਕੌਡੀ ਚੱਕ ਲਈ। ਆਖਣ ਲੱਗੇ, ਭਾਈ ਗਰੀਬੂ, ਇਤਨਾ ਖਜ਼ਾਨਾ ਲੈ ਕੇ ਆਇਆ ਹੈ ਤੇ ਆਖਦਾ ਹੈ ਇਸ ਦਾ ਮੁੱਲ ਕੋਈ ਨਹੀਂ। ਤੇਰੀ ਇਸ ਕੌਡੀ ਦਾ ਮੁੱਲ ਉਹ ਸਾਹਮਣੇ ਪਈ ਮਾਇਆ ਦਾ ਮਾਇਆ ਦੇ ਨਾਲੋਂ ਕਿਤੇ ਜ਼ਿਆਦੇ ਹੈ ਭਾਈ। ਇਹ ਸਾਰੀਆਂ ਸੰਗਤਾਂ ਦਸਵੰਧ ਲੈ ਕੇ ਆਈਆਂ ਨੇ ਤੇ ਤੂੰ ਆਪਣੇ ਘਰ ਦੀ ਸਾਰੀ ਮਾਇਆ ਚੱਕ ਲਿਆਇਆ ਹੈ, ਜਿਤਨੀ ਤੇਰੇ ਘਰ ਦੇ ਵਿੱਚ ਸੀ ਸਾਰੀ ਮਾਇਆ ਤੂੰ ਚੱਕ ਲਿਆਇਆ ਹੈ ਭਾਈ। ਤੇਰੀ ਇਸ ਭੇਟ ਦਾ ਇੱਥੇ ਕੋਈ ਮੁੱਲ ਨਹੀਂ। ਬਹੁਤ ਅਮੁੱਲੀ ਦੇਣ ਦੇ ਰਿਹਾ ਹੈ ਗੁਰੂ ਘਰ ਦੇ ਵਿੱਚ, ਤੂੰ ਸੇਵਾ ਦੇ ਵਿੱਚ ਇਤਨਾ ਹਿੱਸਾ ਪਾ ਰਿਹਾ ਹੈ, ਘਰ ਦੇ ਵਿੱਚ ਕੁਝ ਨਹੀਂ ਰੱਖਿਆ ਗਰੀਬੂ, ਤੂੰ ਧੰਨ ਹੈ, ਦੱਸ ਕੀ ਚਾਹੀਦਾ ਹੈ ਤੈਨੂੰ? ਸਤਿਗੁਰਾਂ ਨੇ ਉਹ ਕੌਡੀ ਆਪਣੇ ਕਮਰ ਕੱਸੇ ਵਿੱਚ ਰੱਖ ਲਈ ਤੇ ਦੋਨੇ ਮੁੱਠੀਆਂ ਬੰਦ ਕਰਕੇ ਆਖਣ ਲੱਗੇ, ਗਰੀਬੂ ਲੈ, ਇੱਕ ਦੇ ਵਿੱਚ ਲੋਕ ਦੇ ਸੁੱਖ ਨੇ ਤੇ ਇੱਕ ਦੇ ਵਿੱਚ ਪਰਲੋਕ ਦੇ ਸੁੱਖ ਨੇ, ਕਰ ਝੋਲੀ ਤੇ ਦੱਸ ਕਿਹੜੀ ਮੁੱਠੀ ਖੋਲਾਂ ਤੇਰੀ ਝੋਲੀ ਦੇ ਵਿੱਚ। ਗਰੀਬੂ ਝੋਲੀ ਅੱਡੀ ਸਤਿਗੁਰਾਂ ਦੇ ਸਨਮੁਖ ਖੜਾ ਹੋਇਆ ਹੈ। ਸਤਿਗੁਰੂ ਪਾਤਸ਼ਾਹ, ਜੇ ਤਰੁੱਠੇ ਹੋ ਤਾਂ ਮੈਨੂੰ ਨਾਮ ਦੀ ਦਾਤ ਬਖਸ਼ਿਸ਼ ਕਰ ਦਿਓ।
ਸਤਿਗੁਰੂ ਮਹਾਰਾਜ ਮੁਸਕਰਾਉਣ ਲੱਗੇ, ਭਾਈ ਗਰੀਬੂ, ਨਾਮ ਦੀ ਦਾਤ ਤੈਨੂੰ ਉਸ ਵੇਲੇ ਹੀ ਮਿਲ ਗਈ ਸੀ ਜਦ ਤੂੰ ਆਪਣੇ ਘਰ ਤੋਂ ਇੱਥੇ ਆਉਣ ਵਾਸਤੇ ਚਾਲੇ ਪਾਏ ਸਨ। ਨਾਮ ਦੀ ਦਾਤ ਉਦੋਂ ਹੀ ਤੇਰੀ ਝੋਲੀ ਵਿੱਚ ਪੈ ਗਈ ਸੀ ਤੇ ਆ ਚੱਕ, ਅੱਜ ਲੋਕ ਤੇ ਪਰਲੋਕ ਦੇ ਸੁੱਖਾਂ ਦੀਆਂ ਦਾਤਾਂ ਤੇਰੀ ਝੋਲੀ ਦੇ ਵਿੱਚ ਪਾ ਦਿੱਤੀਆਂ ਨੇ। ਤੈਨੂੰ ਹੁਣ ਕਾਸੇ ਚੀਜ਼ ਦੀ ਟੋਟ ਨਹੀਂ ਰਹਿਣੀ ਭਾਈ ਗਰੀਬੂ। ਸਤਿਗੁਰਾਂ ਨੇ ਕੰਠ ਦੇ ਨਾਲ ਲਾਇਆ ਭਾਈ ਗਰੀਬੂ ਨੇ ਤੇ ਭਾਈ ਗਰੀਬੂ ਅੱਖਾਂ ਦੇ ਵਿੱਚ ਅੱਥਰੂ ਨੇ ਤੇ ਸਤਿਗੁਰਾਂ ਦੇ ਚਰਨਾਂ ਦੇ ਵਿੱਚ ਬੇਨਤੀਆਂ ਕਰੀ ਜਾ ਰਿਹਾ ਹੈ, ਪਾਤਸ਼ਾਹ ਜੇ ਤਰੁੱਠੇ ਹੋ ਤਾਂ ਮੇਰੇ ਗਰੀਬ ਤੇ ਕਿਰਪਾ ਕਰਕੇ ਮਿਹਰ ਭਰਿਆ ਹੱਥ ਇਸੇ ਤਰ੍ਹਾਂ ਬਣਾਈ ਰੱਖਿਓ। ਆਓ ਸਮੇਂ ਦੇ ਵਿੱਚ ਰਹਿੰਦਿਆਂ ਸਮਾਪਤੀ ਭਾਈ, ਜਿਤਨੀ ਦੇਰ ਸੇਵਾਦਾਰ ਦੇਗ ਦੀ ਤਿਆਰੀ ਕਰਦੇ ਨੇ ਤੇ ਆਓ ਦੋ ਤੁਕ ਦਾ ਸ਼ਬਦ ਬੋਲ ਕੇ ਸਮਾਪਤੀ ਕਰੀਏ। ਕੀ ਆਖ ਰਿਹਾ ਹੈ ਭਾਈ ਗਰੀਬੂ ਸਤਿਗੁਰਾਂ ਨੂੰ? ਸਾਰੇ ਜਾਣੇ ਪ੍ਰੇਮ ਦੇ ਨਾਲ ਬੋਲਿਓ ਭਾਈ। ਲਿਖ ਦਾਤ ਨਾਮ ਦੀ ਤੂੰ ਦਾਤਿਆ ਵਿੱਚ ਕਰਮਾਂ ਦੇ ਮੇਰੇ, ਲਿਖ ਦਾਤ ਨਾਮ ਦੀ ਤੂੰ ਦਾਤਿਆ ਵਿੱਚ ਕਰਮਾਂ ਦੇ ਮੇਰੇ।
ਦੀ ਤੂੰ ਦਾਤਿਆ ਵਿੱਚ ਕਰਮਾਂ ਦੇ ਮੇਰੇ, ਦਾਤ ਦੀ ਤੂੰ ਦਾਤਿਆ ਲਿਖ ਕਰਮਾਂ ਦੇ
ਲਿਖ ਦਾਤ ਨਾਮ ਦੀ ਤੂੰ ਦਾਤਿਆ ਵਿੱਚ ਕਰਮਾਂ ਦੇ ਮੇਰੇ, ਲਿਖ ਦਾਤ ਨਾਮ ਦੀ ਤੂੰ ਦਾਤਿਆ ਵਿੱਚ ਕਰਮਾਂ ਦੇ ਮੇਰੇ।
ਨਾਮ ਦੀ ਤੂੰ ਦਾਤਿਆ ਵਿੱਚ ਕਰਮਾਂ ਦੇ ਮੇਰੇ, ਕਰਮਾਂ ਦੇ ਮੇਰੇ।
ਸਤਿਗੁਰੂ ਪਾਤਸ਼ਾਹ ਜੇ ਤਰੁੱਠੇ ਹੋ ਤਾਂ ਨਾਮ ਦੀਆਂ ਦਾਤਾਂ ਦਾਸ ਦੀ ਝੋਲੀ ਦੇ ਵਿੱਚ ਪਾਵੋ ਤੇ ਸਦਾ ਮਿਹਰ ਭਰਿਆ ਹੱਥ ਮੇਰੇ ਸਿਰ ਤੇ ਬਣਾਈ ਰੱਖਣਾ, ਆਪਣੇ ਚਰਨਾਂ ਦੇ ਨਾਲ ਜੋੜੀ ਰੱਖਣਾ ਪਾਤਸ਼ਾਹ। ਲਿਖ ਦਾਤ ਨਾਮ ਦੀ ਤੂੰ ਦਾਤਿਆ ਵਿੱਚ ਕਰਮਾਂ ਦੇ ਮੇਰੇ, ਲਿਖ ਦਾਤ ਨਾਮ ਦੀ ਤੂੰ ਦਾਤਿਆ ਵਿੱਚ ਕਰਮਾਂ ਦੇ ਮੇਰੇ।
ਨਾਮ ਦੀ ਤੂੰ ਦਾਤਿਆ ਵਿੱਚ ਕਰਮਾਂ ਦੇ ਮੇਰੇ।
ਦਾਤ ਨਾਮ ਦੀ ਤੂੰ ਦਾਤਿਆ ਵਿੱਚ ਕਰਮਾਂ ਦੇ ਮੇਰੇ। ਲਿਖ ਦਾਤ ਨਾਮ ਦੀ ਤੂੰ ਦਾਤਿਆ ਵਿੱਚ ਕਰਮਾਂ ਦੇ ਮੇਰੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।